Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 ਪੋਲੀਟੀਕਲ ਸਾਇੰਸ ਦੀ Lesson number 22, Back Exercise, chapter ਸੰਯੁਕਤ ਰਾਸ਼ਟਰ ਸੰਘ ਤੇ ਸਾਰਕ ਨਾਲ ਰਿਲੇਟਡ ਜਿਹੜਾ ਕੁਐਸਚਨ ਆਨਸਰ ਛੋਟੇ ਨੇ ਬੈਕ ਐਕਸਰਸਾਈਜ਼ ਦੇ, ਉਹ ਆਪਾਂ ਸਾਲਵ ਕਰਨ ਲੱਗੇ ਹਾਂ। Let us see, ਆਓ ਵੇਖੀਏ। ਸੋ ਬੇਟਾ, ਦਾ ਪਹਿਲਾ ਪ੍ਰਸ਼ਨ ਹੈਗਾ, ਸੰਯੁਕਤ ਰਾਸ਼ਟਰ ਸੰਘ ਦੀ ਸਥਾਪਨਾ ਕਦੋਂ ਹੋਈ? ਸੰਯੁਕਤ ਰਾਸ਼ਟਰ ਸੰਘ ਦੀ ਸਥਾਪਨਾ ਕਦੋਂ ਹੋਈ? 24 ਅਕਤੂਬਰ 1945 ਨੂੰ। ਤੇ ਬੇਟਾ, ਇਸੇ ਕਰਕੇ 24 ਅਕਤੂਬਰ ਨੂੰ ਸੰਯੁਕਤ ਰਾਸ਼ਟਰ ਡੇ ਮਨਾਇਆ ਜਾਂਦਾ ਹੈ, UN ਡੇ ਮਨਾਇਆ ਜਾਂਦਾ ਹੈ 24 ਅਕਤੂਬਰ 1945 ਨੂੰ। ਕਿਹੜਾ ਦੇਸ਼ ਸਲਾਮਤੀ ਪ੍ਰੀਸ਼ਦ ਦਾ ਸਥਾਈ ਮੈਂਬਰ ਨਹੀਂ ਹੈ? ਬੇਟਾ, ਸਲਾਮਤੀ ਪ੍ਰੀਸ਼ਦ ਅੰਗਰੇਜ਼ੀ 'ਚ ਇਹਨੂੰ ਕਹਿੰਦੇ ਆ ਸਿਕਿਉਰਿਟੀ ਕਾਉਂਸਲ, ਠੀਕ ਹੈ, ਜਾਂ ਸੁਰੱਖਿਆ ਪ੍ਰੀਸ਼ਦ ਪੰਜਾਬੀ 'ਚ ਕਹਿੰਦੇ ਆ। ਸਲਾਮਤੀ ਪ੍ਰੀਸ਼ਦ ਬੁੱਕ 'ਚ ਲਿਖਿਆ ਵਾ। ਸੋ ਇਹਨਾਂ 'ਚੋਂ ਕਿਹੜਾ ਦੇਸ਼ ਮੈਂਬਰ ਨਹੀਂ ਹੈ? ਬੇਟਾ, ਉਹਦੇ ਪੰਜ ਮੈਂਬਰ ਨੇ ਦੇਸ਼, ਉਹਦੇ ਸਥਾਈ ਮੈਂਬਰ ਪੰਜ ਨੇ। ਚੀਨ ਵੀ ਹੈ, ਰੂਸ ਵੀ ਹੈ, ਫਰਾਂਸ ਵੀ ਹੈ, ਅਮਰੀਕਾ ਵੀ ਹੈ ਤੇ ਇੰਗਲੈਂਡ ਵੀ ਹੈ। ਪੰਜ ਹੋ ਗਏ। ਭਾਰਤ ਉਹਦਾ ਸਥਾਈ ਮੈਂਬਰ ਨਹੀਂ ਹੈ। ਇਹੋ ਹੀ ਇਹਦਾ ਆਨਸਰ ਹੈ, ਭਾਰਤ। ਇਹਦਾ ਆਨਸਰ ਕੀ ਹੈ? ਭਾਰਤ। ਨੈਕਸਟ ਹੈਗਾ ਬਈ ਕਿਹੜੀ ਸੰਸਥਾ, ਸੰਸਥਾ ਲਿਖਿਆ, ਕਿਹੜੀ ਸੰਸਥਾ ਯਾਨੀ ਇੰਸਟੀਟਿਊਸ਼ਨ ਸੰਯੁਕਤ ਰਾਸ਼ਟਰ ਦਾ ਅੰਗ ਨਹੀਂ ਹੈ? ਮਹਾਸਭਾ ਵੀ ਹੈਗੀ ਹੈ, ਸਲਾਮਤੀ ਪ੍ਰੀਸ਼ਦ ਵੀ ਹੈਗੀ ਹੈ, ਸਕੱਤਰੇਤ ਵੀ ਹੈਗੀ ਹੈ, ਪਰ ਐਮਨੈਸਟੀ ਇੰਟਰਨੈਸ਼ਨਲ ਨਹੀਂ ਹੈ। ਇਹੋ ਹੀ ਆਨਸਰ ਹੈ। ਐਮਨੈਸਟੀ ਇੰਟਰਨੈਸ਼ਨਲ ਜਿਹੜਾ ਵਾ, ਇਹ ਸੁਰੱਖਿਆ ਪ੍ਰੀਸ਼ਦ, ਸੌਰੀ, ਸੰਯੁਕਤ ਰਾਸ਼ਟਰ ਦਾ ਅੰਗ ਨਹੀਂ ਹੈ। ਨੈਕਸਟ ਹੈਗਾ ਬਈ WHO ਦਾ ਪੂਰਾ ਨਾਂ ਕੀ ਹੈ? WHO, World Health Organization। WHO, World Health Organization, ਯਾਨੀ ਸੰਸਾਰ ਸਿਹਤ ਸੰਗਠਨ, ਠੀਕ ਹੈ। ਅਗਲਾ ਹੈ, ਅੰਤਰਰਾਸ਼ਟਰੀ ਪੱਧਰ ਤੇ ਕਰਜ਼ਾ ਦੇਣ ਵਾਲੀ ਸੰਸਥਾ ਦਾ ਨਾਮ ਦੱਸੋ, ਜਿਹੜੀ ਦੇਸ਼ਾਂ ਨੂੰ ਕਰਜ਼ਾ ਦਿੰਦੀ ਹੈ। ਉਹਨੂੰ ਕਹਿੰਦੇ ਆ IMF, International Monetary Fund, ਠੀਕ ਹੈ, ਇੰਟਰਨੈਸ਼ਨਲ ਮੋਨੀਟਰੀ ਫੰਡ ਯਾਨੀ ਅੰਤਰਰਾਸ਼ਟਰੀ ਮੁਦਰਾ ਕੋਸ਼। ਅਗਲਾ ਪ੍ਰਸ਼ਨ ਹੈ, ਸਾਰਕ ਦਾ ਮੁੱਖ ਦਫ਼ਤਰ ਕਿੱਥੇ ਹੈ? ਕਾਠਮੰਡੂ। ਬੇਟਾ, ਕਾਠਮੰਡੂ ਰਾਜਧਾਨੀ ਹੈ ਨੇਪਾਲ ਦੀ, ਇਸ ਕਰਕੇ ਸਾਰਕ ਦਾ ਮੁੱਖ ਦਫ਼ਤਰ ਜਿਹੜਾ ਕਾਠਮੰਡੂ ਹੈ, ਨੇਪਾਲ ਹੈ। ਨੈਕਸਟ ਹੈਗਾ, ਭਾਰਤ ਸਾਰਕ ਲਈ ਕਿੰਨੀ ਵਿੱਤੀ ਸਹਾਇਤਾ ਦਿੰਦਾ, ਕਿੰਨਾ ਪੈਸਾ ਦਿੰਦਾ ਭਾਰਤ? ਭਾਰਤ ਦਿੰਦਾ 32%। ਜਿੰਨਾ ਸਾਰਕ ਦਾ ਕੁੱਲ ਫੰਡ ਹੈ, ਉਹਦਾ 32%, 32% ਭਾਰਤ ਦੁਆਰਾ ਦਿੱਤਾ ਜਾਂਦਾ, ਠੀਕ ਹੈ, 32%।
ਨੈਕਸਟ ਪ੍ਰਸ਼ਨ ਹੈ ਛੋਟਾ, ਯਾਨੀ ਪੈਰਾ ਟਾਈਪ ਕੁਐਸਚਨ ਹੈਗਾ 5 ਤੋਂ 8 ਵਾਕਾਂ ਵਾਲੇ। ਸੰਯੁਕਤ ਰਾਸ਼ਟਰ ਸੰਘ ਤੇ ਨੋਟ ਲਿਖੋ, ਮਹਾਸਭਾ ਬਾਰੇ ਜਾਣਕਾਰੀ ਦਿਓ, ਸਿਖਰ ਸੰਮੇਲਨ ਕੀ ਹੁੰਦਾ ਹੈ, ਸਾਰਕ ਦੇ ਮੁੱਖ ਉਦੇਸ਼ਾਂ ਬਾਰੇ ਲਿਖੋ। ਅਜੇ ਇਹਨਾਂ ਪ੍ਰਸ਼ਨਾਂ ਦੇ ਉੱਤਰ ਮੈਂ ਨਹੀਂ ਦੇ ਰਿਹਾ, ਸਿਰਫ ਸ਼ਾਰਟ ਆਨਸਰ ਦੇ ਰਿਹਾ ਵਾਂ। ਸੰਯੁਕਤ ਰਾਸ਼ਟਰ ਸੰਘ ਦੇ ਸਾਰੇ ਵੱਡੇ ਪ੍ਰਸ਼ਨ ਆ ਗਏ। ਅੱਛਾ, ਇਹਦਾ ਲਾਸਟ ਕੁਐਸਚਨ ਬਚਿਆ ਸੀਗਾ, ਸਾਰਕ ਦੇ ਸੰਸਥਾਗਤ ਢਾਂਚੇ ਬਾਰੇ ਜਾਣਕਾਰੀ ਦਿਓ। ਇਸ ਤੋਂ ਬਾਅਦ 50-60 ਲਾਈਨਾਂ ਵਿੱਚ ਉੱਤਰ ਦੇਣ ਵਾਲੇ ਨੇ। ਇਹ 2-2.5 ਪੇਜਾਂ ਦਾ ਆਨਸਰ ਤੁਸੀਂ ਦੇਣਾ ਹੈ। ਸੰਯੁਕਤ ਰਾਸ਼ਟਰ ਸੰਘ ਦੇ ਸਾਰੇ ਅੰਗਾਂ, ਅੱਜਾਂ ਨਹੀਂ ਅੰਗਾਂ ਦਾ ਵਰਣਨ ਕਰੋ। ਭਾਰਤ ਦੇ ਸੰਯੁਕਤ ਰਾਸ਼ਟਰ ਵਿੱਚ ਭੂਮਿਕਾ ਬਾਰੇ ਲਿਖੋ ਤੇ ਭਾਰਤ ਸੰਯੁਕਤ ਰਾਸ਼ਟਰ ਦੀ ਮੁੱਖ ਏਜੰਸੀਆਂ ਦਾ ਵਰਣਨ ਕਰੋ। ਸੋ ਇਹ ਸੀਗਾ ਲੈਸਨ ਨੰਬਰ 22 ਤੇ ਆਪਾਂ ਅਗਲੇ ਕੁਛ ਲੈਸਨ ਵੀ ਕਰਾਂਗੇ। ਸਾਰੇ ਲੈਸਨਾਂ ਦੀਆਂ Back Exercise solve ਕਰਕੇ ਛੋਟੇ ਪ੍ਰਸ਼ਨ ਜਿਹੜੇ ਨੇ ਉਹ ਮੈਂ ਪਾਏ ਨੇ, ਤੁਸੀਂ ਜ਼ਰੂਰ ਦੇਖ ਲੈਣਾ ਤੇ ਆਪਣੀ ਤਿਆਰੀ ਅੱਛੇ ਢੰਗ ਨਾਲ ਕਰਨਾ। ਸੋ ਵੇਖਦੇ ਰਹੋ ਮੇਰਾ ਚੈਨਲ Concept Guru AK। Thank you.